ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਜੀ ਸਭ ਤੇ ਮਿਹਰ ਕਰਨ। ਹਾਂਜੀ, ਅੱਜ ਸੂਟ ਆਪਾਂ ਬਹੁਤ ਹੀ ਘੱਟ ਪ੍ਰਾਈਸਿਸ ਵਾਲੇ ਲੈ ਕੇ ਆਏ ਹੈਗੇ ਆ। ਵੈਸੇ ਤਾਂ ਮਿਕਸ ਕਲੈਕਸ਼ਨ ਲੈ ਕੇ ਆਏ ਆ ਆਪਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮਿਕਸ ਮੈਚ ਮਤਲਬ ਘੱਟ ਪ੍ਰਾਈਸ ਵਾਲੇ ਵੀ, ਜ਼ਿਆਦਾ ਪ੍ਰਾਈਸ ਵਾਲੇ ਵੀ। ਆਹ ਦੇਖੋ, ਇਹ ਕਾਟਨ ਦਾ ਸੂਟ ਰਹਿਣ ਵਾਲਾ ਹੈ, ਨਾਲ ਦੁਪੱਟੇ ਵੀ ਕਾਟਨ ਦੇ ਹੈਗੇ ਆ, ਪੈਚ ਵਰਕ ਵਾਲੇ ਨੇ। ਸਾਈਡਾਂ ਤੇ ਫੋਰ ਸਾਈਡ ਜੋ ਤੁਸੀਂ ਦੇਖ ਸਕਦੇ ਹੋ ਆਰੀ ਵਰਕ ਕੀਤਾ ਹੋਇਆ ਹੈਗਾ। ਜੋ ਮਤਲਬ ਦੁਪੱਟਾ ਹੈਗਾ, ਉਹਦੇ ਫੋਰ ਸਾਈਡ ਤੇ ਸਕੈਲਪਿੰਗ ਕਰਕੇ ਆਰੀ ਵਰਕ ਕੀਤਾ ਹੋਇਆ। ਇਹ ਵੀ ਕਾਟਨ ਦਾ ਸੂਟ ਰਹਿਣ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੈਗੇ ਹੋ। ਸੂਟ ਦੇ ਉੱਪਰ ਵੀ ਵਰਕ ਹੈ, ਨਾਲ ਪ੍ਰਿੰਟਡ ਦੁਪੱਟੇ ਹੈ। ਦੁਪੱਟਿਆਂ ਦੇ ਵਿੱਚ ਜਿਵੇਂ ਦੇ ਫਲਾਰ ਹੈ, ਸੇਮ ਉਵੇਂ ਦੇ ਹੀ ਫਲਾਰਸ ਸ਼ਰਟ ਦੇ ਉੱਪਰ ਹੈ। ਪ੍ਰਾਈਸ ਆਪਾਂ ਸਕਰੀਨ ਤੇ ਅੱਜ ਮੈਂਸ਼ਨ ਕੀਤੇ ਹੋਏ ਨੇ। ਟੈਬੀ ਦਾ ਡਿਜੀਟਲ ਦੁਪੱਟਾ ਰਹਿਣ ਵਾਲਾ ਹੈ, ਕਾਟਨ ਦਾ ਫੈਬਰਿਕ। ਇਹ ਮਸਲੀਨ ਕਾਟਨ ਦਾ ਸੂਟ ਹੈਗਾ, ਤੁਸੀਂ ਦੇਖ ਰਹੇ ਹੈਗੇ ਹੋ। ਸ਼ਰਟ ਤੇ ਪੈਨਲਸ ਤੇ ਵਰਕ ਹੈ, ਸਲੀਵਸ ਤੇ ਵਰਕ ਹੈ, ਬਾਟਮ ਤੇ ਵੀ ਵਰਕ ਹੈਗਾ ਐਂਡ ਦੁਪੱਟੇ ਤੇ ਸਕੈਲਪਿੰਗ ਕੀਤੀ ਹੋਈ ਆ। ਇਹ ਵੀ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈਗਾ, ਨਾਲ ਦੁਪੱਟੇ ਆ, ਦੁਪੱਟਿਆਂ ਤੇ ਵੀ ਵਰਕ ਆਏਗਾ। ਵਰਕ ਤੁਸੀਂ ਦੇਖ ਸਕਦੇ ਹੋ ਨੈਕ ਤੇ ਹੈ, ਘੇਰੇ ਤੇ ਹੈਗਾ। ਬਹੁਤ ਹੀ ਸੋਹਣੇ ਕਲਰ ਸ਼ੇਡਸ ਆ ਇਸ ਵਿੱਚ, ਲਾਈਟ ਸ਼ੇਡਸ ਦਾ ਕਲਰ ਚਾਰਟ ਹੈਗਾ। ਲੈਮਨ ਹੈ, ਦੇਖੋ ਕਿੰਨਾ ਪਿਆਰਾ, ਐਂਡ ਵਾਈਟ ਕਲਰ the embroidery ਹੈ ਸਾਰਿਆਂ ਦੇ ਉੱਪਰ। ਤਾਂ ਬਹੁਤ ਹੀ ਡੀਸੈਂਟ ਜਿਹੀ ਲੁੱਕ ਵਾਲੇ ਇਹ ਸੂਟਸ ਨੇ, ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ, ਕੈਜੂਅਲ ਵੀ, ਫੰਕਸ਼ਨਲ ਵੀ। ਤਾਂ ਦੇਖੋ, ਵਰਕ ਫਿਨਿਸ਼ਿੰਗ ਵੀ ਅੱਛੀ ਹੈ ਐਂਡ ਡਿਜ਼ਾਈਨ ਵੀ ਅੱਛਾ ਹੈ ਐਂਡ ਕਲਰ ਸਾਰੇ ਹੀ ਅੱਛੇ ਨੇ। ਚਾਰ ਦੇ ਚਾਰ ਸ਼ੇਡ, ਫੋਰ ਸ਼ੇਡਸ ਅਵੇਲੇਬਲ ਨੇ। ਸੋ ਨੈਕਸਟ ਆ ਗਿਆ ਥੋੜਾ ਜੀ ਕੋਸਟਲੀ ਸੂਟ ਹੈ, ਥੋੜਾ ਜਿਹਾ ਬਹੁਤ ਹੀ ਸੋਹਣਾ ਬਨਾਰਸੀ ਸਿਲਕ ਦਾ ਸੂਟ ਰਹਿਣ ਵਾਲਾ ਹੈ। ਦੇਖੋ ਨੈਕ ਤੇ ਦੇਖੋ ਹੈਂਡ ਐਮਬ੍ਰੋਇਡਰੀ ਕੀਤੀ ਹੈ, ਫੁੱਲ ਹੈਵੀ ਨੈਕ ਬਣਿਆ ਹੋਇਆ, ਨੀਚੇ ਘੇਰੇ ਤੇ ਵੀ ਹੈ, ਨਾਲ ਬਨਾਰਸੀ ਹੀ ਦੁਪੱਟਾ ਹੈ, ਬਨਾਰਸੀ ਸਿਲਕ ਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਇੱਕ ਕਨਸੈਪਟ ਹੈ, ਬਿਲਕੁਲ ਨਿਊ ਡਿਜ਼ਾਈਨ ਆਇਆ, ਲੇਟੈਸਟ ਬਨਾਰਸੀ ਦੇ ਵਿੱਚ ਆਇਆ ਹੈ ਕਨਸੈਪਟ ਆ। ਜਿਹੜੀ ਬਾਟਮ ਹੈ ਤਿੰਨ ਮੀਟਰ ਹੋਏਗੀ ਅਪਰੋਕਸ, ਤਿੰਨ ਮੀਟਰ ਸਿਲਕ ਦੀ ਹੀ ਬਾਟਮ ਰਹਿਣ ਵਾਲੀ ਹੈਗੀ ਹੈ। ਕਲਰਸ ਇਸ ਵਿੱਚ ਬਹੁਤ ਹੀ ਪਿਆਰੇ ਜੇ, ਡੀਸੈਂਟ ਜੇ ਨਿਊਡ ਸ਼ੇਡਸ ਆ। ਦੇਖੋ ਕਿੰਨਾ ਸੋਹਣਾ ਸ਼ੇਡ ਹੈ ਇਹ ਵਾਲਾ, ਬਹੁਤ ਹੀ ਪਿਆਰੇ ਸ਼ੇਡਸ, ਤਿੰਨ ਸ਼ੇਡਸ ਸਰਦਾਰੀ ਲੁੱਕ ਵਾਲੇ ਬਿਲਕੁਲ, ਐਂਡ ਹੈਂਡ ਵਰਕ ਕੀਤਾ ਪ੍ਰੋਪਰ ਨੈਕ ਤੇ। ਨੈਕਸਟ ਆ ਗਿਆ ਜੀ, ਇਹ ਕਰੇਪ ਦਾ ਫੈਬਰਿਕ ਰਹਿਣ ਵਾਲਾ ਹੈਗਾ। ਨੈਕ ਬਣਿਆ, ਪੈਨਲਸ ਬਣੇ ਨੇ, ਬਾਟਮ ਤੇ ਵਰਕ ਆਏਗਾ, ਸਲੀਵਸ ਤੇ ਵਰਕ ਆਏਗਾ, ਨਾਲ ਦੁਪੱਟਾ ਜੋ ਚਨੂਨ ਦਾ ਰਹਿਣ ਵਾਲਾ ਹੈਗਾ। ਦੁਪੱਟੇ ਨੂੰ ਫੋਰ ਸਾਈਡ ਲੇਸ ਲੱਗੀ ਹੋਈ ਆ, ਬਹੁਤ ਹੀ ਸੋਹਣੀ, ਐਂਡ ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ ਇਹਨਾਂ ਵਿੱਚ। ਦੇਖੋ ਡਾਰਕ ਪੈਰਟ ਹੈ ਇਹ, ਪਹਿਲਾਂ ਗ੍ਰੀਨ ਸੀਗਾ, ਇਹ ਗ੍ਰੀਨ ਹੈ, ਬੋਟਲ ਗ੍ਰੀਨ ਕਲਰ, ਤਾਂ ਥੋੜਾ ਉਹ ਪੈਰਟ ਸ਼ੇਡ ਸੀ ਪਹਿਲਾਂ ਵਾਲਾ।
ਨੈਕਸਟ ਆ ਗਿਆ ਔਰੰਜ ਸਟੋਨ ਦੇ ਵਿੱਚ ਇਹ ਸੂਟ ਹੈ, ਬਹੁਤ ਸੋਹਣਾ। ਨੈਕਸਟ ਇਸ ਵਿੱਚ ਬਲੈਕ ਕਲਰ ਦਾ ਸੂਟ ਹੈਗਾ, ਬਲੈਕ ਦੇ ਵਿੱਚ ਹੈ, ਵੀ ਸ਼ੇਪ ਦਾ ਨੈਕ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਪੈਨਲਸ ਆ। ਨੈਕਸਟ ਆ ਗਿਆ ਜੀ ਬਨਾਰਸੀ ਦੇ ਵਿੱਚ ਹੀ ਨਵਾਂ ਕਨਸੈਪਟ ਆ। ਬਨਾਰਸੀ ਸੂਟ ਜਿਹੜੇ ਕਿ ਬਹੁਤ ਵਧੀਆ ਲੱਗਦੇ ਨੇ, ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਇਹ ਬੂਟੀ ਵਾਲਾ ਬਨਾਰਸੀ ਸੂਟ ਆ, ਪੂਰਾ fabric ਬਨਾਰਸੀ ਹੈ, ਪਰ ਮੀਟਰ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਸੂਟ ਹੈਗਾ ਬਾਰਾਂ ਸੌ ਦਾ, ਪ੍ਰਾਈਸ ਸਕਰੀਨ ਤੇ ਮੈਂਸ਼ਨ ਆ। ਕਲਰਸ ਆਪਸ਼ਨਸ ਇਸ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੀਆਂ। ਦੇਖੋ, ਬਹੁਤ ਹੀ ਪਿਆਰੇ ਬੂਟੀ ਬਣੀ ਹੋਈ ਹੈ, ਤਿੱਲੇ ਦੀ ਬੂਟੀ ਹੁੰਦੀ ਹੈ ਬਨਾਰਸੀ ਦੇ ਉੱਪਰ, ਮਤਲਬ ਤਿੱਲਾ ਜੋ ਬਨਾਰਸੀ ਯੂਜ਼ ਕੀਤਾ ਜਾਂਦਾ ਹੈਗਾ, ਜਰੀ ਕਹਿ ਦਿੰਦੇ ਜਿਹਨੂੰ। ਨੈਕਸਟ ਹੈਗਾ, ਇਹ ਵੀ ਕਾਟਨ ਦਾ ਸੂਟ ਹੈ, ਪਰੰਪਰਾ ਕਾਟਨ ਬੋਲਦੇ ਆ ਜੀ। ਨਾਲ ਸ਼ਿਫੋਨ ਦਾ ਦੁਪੱਟਾ ਹੈਗਾ, ਫੋਰ ਸਾਈਡ ਸਮੋਸਾ ਲੇਸ ਲੱਗੀ ਹੋਈ ਆ ਤੇ ਵਰਕ ਤੁਸੀਂ ਦੇਖ ਰਹੇ ਹੈਗੇ ਹੋ, ਸੈਂਟਰ ਦੇ ਵਿੱਚ ਪੈਨਲਸ ਆ ਐਂਡ ਸਰੋਸਕੀ ਵਰਕ ਕੀਤਾ ਹੋਇਆ ਸ਼ਰਟ ਦੇ ਫਰੰਟ ਦੇ ਉੱਪਰ, ਨੀਚੇ ਲੇਸਿਸ ਲੱਗੀਆਂ ਹੋਈਆਂ, ਦੁਪੱਟੇ ਨੂੰ ਵੀ ਲੇਸ ਲਗਾਈ ਹੋਈ ਆ। ਕਲਰਸ ਇਸ ਵਿੱਚ ਵੀ ਕਾਫੀ ਅੱਛੇ ਨੇ, ਮਤਲਬ ਲਾਈਟ ਸ਼ੇਡਸ ਆ। ਨੈਕਸਟ ਇਹ ਮਾਡਲ ਵਾਲੀ ਪਿਕ ਵਾਲਾ ਸੂਟ ਆਪਾਂ ਦਿਖਾਇਆ ਸੀ ਤੁਹਾਨੂੰ, ਮਸਲੀਨ ਕਾਟਨ ਦਾ ਹੈਗਾ। ਨੈਕਸਟ ਤੁਸੀਂ ਕਲਰ ਬਨਾਰਸੀ ਦੇ ਵਿੱਚ ਦੇਖ ਲਓ। ਇਹ ਬਨਾਰਸੀ ਸੂਟ ਜਿਹੜੇ ਕਿ ਹੁਣ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿਣਗੇ। ਤੁਸੀਂ ਇਸ fabric ਨੂੰ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ, ਬਲਾਊਜ਼ ਬਣਵਾ ਸਕਦੇ ਹੋ ਬਨਾਰਸੀ ਦਾ, ਠੀਕ ਹੈ। ਐਂਡ ਜੋ ਲਹਿੰਗਾ ਬਨਾਰਸੀ ਦਾ ਬਹੁਤ ਪਿਆਰਾ ਬਣਦਾ, ਮਤਲਬ ਬਹੁਤ ਹੀ ਉਹ ਇੱਕ ਮਤਲਬ ਸਟੈਂਡਿੰਗ ਜਿਹਾ ਲਹਿੰਗਾ ਬਣਦਾ, ਖੜਾ ਖੜਾ ਰਹਿੰਦਾ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ। ਬਨਾਰਸੀ ਲਹਿੰਗਾ ਬਹੁਤ ਸੋਹਣਾ ਬਣਦਾ। ਤਾਂ ਬਨਾਰਸੀ ਸਾੜੀਜ਼ ਵੀ ਵੀਅਰ ਕੀਤੀਆਂ ਜਾਂਦੀਆਂ ਨੇ। ਤਾਂ ਬਨਾਰਸੀ fabric ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਰਹਿੰਦਾ, ਐਵਰਗਰੀਨ fabric ਹੈਗਾ। ਕਲਰਸ ਆਪਸ਼ਨਸ ਕਾਫੀ ਅੱਛੇ ਨੇ। ਦੇਖੋ, ਰੈੱਡ ਕਲਰ ਹੈ, ਜੇ ਕਿਸੇ ਨੇ ਆਪਣੇ ਵੈਡਿੰਗ ਲਈ ਸੂਟ ਬਣਾਉਣਾ ਹੈ ਤਾਂ ਇਸ ਦੇ ਉੱਪਰ ਵਰਕ ਕਰਵਾ ਸਕਦਾ, ਹੈਂਡ ਵਰਕ ਕਰਵਾ ਸਕਦਾ, ਕਿਸੇ ਵੀ ਤਰ੍ਹਾਂ ਦਾ ਵਰਕ ਵੀ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆ ਗਏ ਇਹ ਵਾਲੇ, ਇਹ ਸੋਨਾ ਚਾਂਦੀ ਵਾਲੇ ਸੂਟਸ। ਇਹ ਵੀ ਪਿਓਰ ਬਨਾਰਸੀ ਸਿਲਕ ਦੇ ਰਹਿਣ ਵਾਲੇ ਨੇ, ਡੋਲਾ ਸਿਲਕ ਨਹੀਂ ਹੋਊਗੀ, ਇਹ ਬਨਾਰਸੀ ਹੀ ਹੋਣਗੇ। ਇਹਨਾਂ ਦਾ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ ਐਂਡ ਕਲਰਸ ਆਪਸ਼ਨਸ ਕਾਫੀ ਅੱਛੇ ਨੇ। ਢਾਈ ਮੀਟਰ ਸ਼ਰਟ ਐਂਡ ਤਿੰਨ ਮੀਟਰ ਬਾਟਮ ਰਹੇਗੀ। ਢਾਈ ਮੀਟਰ ਦਾ ਸ਼ਰਟ, ਤਿੰਨ ਮੀਟਰ ਬਾਟਮ ਵੀ ਹੈ। ਢਾਈ ਮੀਟਰ ਤਾਂ ਹੋਏਗਾ ਹੋਏਗਾ, ਕਈ ਸੂਟਸ ਤੇ ਆਪ ਤੁਹਾਨੂੰ ਤਿੰਨ ਮੀਟਰ ਬਾਟਮ ਵੀ ਮਿਲ ਜਾਏਗਾ। ਦੁਪੱਟਾ ਢਾਈ ਮੀਟਰ ਦਾ ਹੋਏਗਾ, ਤੁਸੀਂ ਦੇਖ ਸਕਦੇ ਹੋ, ਵਰਕ ਵਾਲਾ ਦੁਪੱਟਾ ਹੈ, ਪੂਰਾ ਸੋਨਾ ਚਾਂਦੀ ਦਾ ਵਰਕ ਕੀਤਾ ਹੋਇਆ ਤੇ ਦੁਪੱਟੇ ਨੂੰ ਲੇਸ ਲੱਗੀ ਹੋਈ ਆ। ਲੇਸ ਲਗਾ ਕੇ ਜਾਂ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਬਹੁਤ ਹੀ ਸੋਹਣੇ ਕਲਰਸ ਹੈ ਇਸ ਵਿੱਚ, ਲਾਈਟ ਕਲਰ ਚਾਰਟ ਵੀ ਹੈ ਐਂਡ ਡਾਰਕ ਵੀ ਹੈ। ਦੇਖੋ, ਪਿਸਤਾ ਹੈਗਾ, ਕਿੰਨਾ ਲਾਈਟ ਸ਼ੇਡ, ਜੇ ਕਿਸੇ ਨੇ ਲਾਈਟ ਲੈਣੇ, ਪੀਚ। ਨੈਕਸਟ ਇਹਦੇ ਵਿੱਚ ਲਵੈਂਡਰ ਸ਼ੇਡ ਆ, ਬਹੁਤ ਪਿਆਰਾ। ਇਹ ਮਤਲਬ ਗਰਲਸ ਵੀ ਵੀਅਰ ਕਰ ਸਕਦੀਆਂ ਨੇ, ਲੇਡੀਜ਼ ਵੀ, ਕਿਉਂਕਿ ਲਵੈਂਡਰ ਦਾ ਟ੍ਰੈਂਡ ਕਾਫੀ ਚੱਲ ਰਿਹਾ ਲਾਸਟ ਈਅਰ ਤੋਂ। ਇਹ ਡਾਰਕ ਮੈਜੈਂਟਾ ਹੈਗਾ। ਨੈਕਸਟ ਇੱਕ ਡਾਰਕ ਸੀ ਗ੍ਰੀਨ ਕਲਰ ਹੈ, ਵੀ ਬਹੁਤ ਸੋਹਣਾ ਹੈ, ਬਹੁਤ ਵਧੀਆ। ਨੈਕਸਟ ਆ ਗਿਆ ਆਪਣੇ ਕੋਲ ਇਹ ਜੋਰਜਟ ਲਾਈਨਿੰਗ ਦੇ ਵਿੱਚ ਵੀ ਹੈਗੇ ਆ ਤੇ ਟੈਬੀ ਦੇ ਵਿੱਚ ਵੀ। ਇਹ ਪ੍ਰਿੰਟ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹਨਾਂ ਪ੍ਰਿੰਟਸ ਤੇ ਇੱਕ ਵੀਡੀਓ ਬਣਾਵਾਂਗੇ। ਨੈਕਸਟ ਵੀਡੀਓ ਇਹਨਾਂ ਤੇ ਹੋਰ ਆਪਣੇ ਕੋਲ ਬਹੁਤ ਸੋਹਣੇ ਪ੍ਰਿੰਟ ਆ। ਸੋ ਜਿਨ੍ਹਾਂ ਨੇ ਲੈਣਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪੈਂਦੀ ਹੈ। ਗੂਗਲ ਪੇ, ਪੇਟੀਐਮ ਤੁਸੀਂ ਕਰ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈਗਾ ਜੀ। ਆਲ ਓਵਰ ਇੰਡੀਆ ਵੀ ਸ਼ਿਪਿੰਗ ਅਵੇਲੇਬਲ ਹੈ। ਕਿਤੇ ਵੀ ਬੈਠ ਕੇ ਤੁਸੀਂ ਆਪਣਾ ਕੋਰੀਅਰ ਮੰਗਵਾ ਸਕਦੇ ਹੋ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਅਗਰ ਤੁਸੀਂ ਜ਼ਿਆਦਾ ਸੂਟ ਲੈਂਦੇ ਹੋ ਤਾਂ ਅਸੀਂ ਇੰਟਰਨੈਸ਼ਨਲ ਕੋਰੀਅਰ ਵੀ ਕਰਦੇ ਹਾਂ। ਸੂਟ customisation ਵੀ ਕਰਦੇ ਹਾਂ, ਬੁਟੀਕ ਤੇ ਸੂਟ ਵੀ ਰੈਡੀ ਕਰਦੇ ਹਾਂ। ਜਿਹੜੇ ਵੀ ਕਲਰ ਤੇ ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਹੋਏ, ਕਰਵਾ ਸਕਦੇ ਹੋ। Thank you so much video ਦੇਖਣ ਲਈ।